ਸੰਗਰੂਰ ਦੀਆਂ ਜ਼ਿਲ੍ਹਾ ਕਚਹਿਰੀਆਂ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹ ਪ੍ਰੋਗਰਾਮ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸੁਖਜਿੰਦਰ ਸਿੰਘ ਢੀਂਡਸਾ ਦੀ ਅਗਵਾਈ ਹੇਠ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਮਨਪ੍ਰੀਤ ਕੌਰ, ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਸੰਗਰੂਰ ਪਹੁੰਚੇ ਨੇ। ਨਾਲ ਹੀ ਰਿਟਾਇਰਡ ਹੰਸ, ਜੁਡੀਸ਼ੀਅਲ ਮੈਜਿਸਟ੍ਰੇਟ ਸੰਗਰੂਰ ਨੇ ਵੀ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਹੈ। ਉਹਨਾਂ ਨੇ ਸਭ ਨੂੰ ਤੀਆਂ ਦੇ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਹੋਇਆਂ ਕਿਹਾ ਕਿ ਇਸ ਤਿਉਹਾਰ ਨੂੰ ਅੱਜ ਦੀ ਨੌਜਵਾਨ ਪੀੜ੍ਹੀ ਭੁੱਲਦੀ ਜਾ ਰਹੀ ਹੈ। ਉਹਨਾਂ ਨੂੰ ਇਸ ਤਿਉਹਾਰ ਤੋਂ ਜਾਣੂ ਕਰਵਾਉਣ ਦੇ ਲਈ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ। ਜਿਸ ਤਰ੍ਹਾਂ ਦੇ ਪਹਿਰਾਵੇ ਅੱਜ ਪਹਿਨੇ ਗਏ ਨੇ, ਇਹਨਾਂ ਦੇ ਵਿੱਚੋਂ ਆਪਣਾ ਪਿਛੋਕੜ ਝਲਕਦਾ ਹੈ। ਇਸ ਮੌਕੇ ਸਭ ਨੇ ਗਿੱਧਾ ਅਤੇ ਬੋਲੀਆਂ ਪਾਈਆਂ, ਜਿਸ ਵਿੱਚ ਛੋਟੇ ਬੱਚੇ ਵੀ ਸ਼ਾਮਿਲ ਹੋਏ। ਸਭ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਤਿਉਹਾਰ ਸਾਨੂੰ ਸਾਡੇ ਪਿਛੋਕੜ ਦੇ ਨਾਲ ਜੋੜਦੇ ਨੇ, ਉਹਨਾਂ ਨੂੰ ਮਨਾਉਂਦੇ ਰਹਿਣਾ ਚਾਹੀਦਾ ਹੈ। ਅਜਿਹਾ ਕਰਨ ਦੇ ਨਾਲ ਆਪਸੀ ਭਾਈਚਾਰਾ ਵੱਧਦਾ ਹੈ।
ਨਰਿੰਦਰ ਕੌਰ, ਐਡਵੋਕੇਟ।
ਮੈਮ, ਕੀ ਕਹਿਣਾ ਚਾਹੋਗੇ ਤੁਸੀਂ, ਤੁਹਾਡੇ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ?
ਅੱਜ ਹੀ ਸਾਡੇ ਬਾਰ ਐਸੋਸੀਏਸ਼ਨ ਸੰਗਰੂਰ ਦਾ ਜੋ ਬਾਰ ਰੂਮ ਹੈਗਾ, ਇਸ ਦੇ ਵਿੱਚ ਜੋ ਸਾਡੇ ਪ੍ਰਧਾਨ ਜੀ ਨੇਗੇ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ ਜੀ ਅਤੇ ਜੋ ਸਾਡੇ ਇੰਜ ਕਹਿ ਲਈਏ ਕਿ ਸੰਗਰੂਰ ਬਾਰ ਦੇ ਬਾਬਾ ਬੋਹੜ ਸਰਦਾਰ ਗੁਰਤੇਜ ਸਿੰਘ ਜੀ ਗਰੇਵਾਲ, ਉਹਨਾਂ ਦੇ ਉਦਮ ਸਦਕਾ ਤੇ ਸਾਡੀ ਸਾਰੀ ਟੀਮ ਦੇ ਉਦਮ ਸਦਕਾ ਅੱਜ ਜੋ ਸਾਡਾ ਬਾਰ ਦੇ ਵਿੱਚ ਤੀਆਂ ਦਾ ਫੰਕਸ਼ਨ ਹੋਣ ਜਾ ਰਿਹਾ ਹੈਗਾ। ਸਾਰੀਆਂ ਭੈਣਾਂ ਨੇਗੀਆਂ ਜਿਹੜੀਆਂ ਬੜੀਆਂ ਖੁਸ਼ ਨਜ਼ਰ ਆ ਰਹੀਆਂ ਨੇਗੀਆਂ, ਸਾਰਿਆਂ ਦੇ ਚਿਹਰਿਆਂ ਤੇ ਹਾਸੇ ਨੇ। ਤੇ ਇਹ ਜਿਹੜਾ ਤਿਉਹਾਰ ਹੈਗਾ, ਇਹ ਪੰਜਾਬਣਾਂ ਦਾ ਇੱਕ ਖਾਸ ਤਿਉਹਾਰ ਹੁੰਦਾ ਹੈਗਾ, ਜਿਸ ਦੇ ਵਿੱਚ ਅਸੀਂ ਜੋ ਸਾਡਾ ਪੰਜਾਬੀ ਸੱਭਿਆਚਾਰ ਹੈਗਾ, ਉਸ ਨੂੰ ਰਿਪਰੈਜ਼ੈਂਟ ਕਰਦੇ ਹਾਂ। ਇਹਦੇ ਵਿੱਚ ਹੁਣ ਅੱਜ ਤੁਸੀਂ ਦੇਖੋਗੇ ਕਿ ਸਾਰੀਆਂ ਭੈਣਾਂ ਨੇ ਜੋ ਹੈਗਾ ਪੰਜਾਬੀ ਟ੍ਰੈਡੀਸ਼ਨਲ ਡਰੈਸਸ ਪਾਈਆਂ ਹੋਈਆਂ ਨੇਗੀਆਂ ਤੇ ਜੋ ਵੀ ਇਹਨਾਂ ਦਾ ਹਾਰ ਸ਼ਿੰਗਾਰ ਹੈ, ਉਹ ਸਾਰਾ ਪੰਜਾਬੀ ਹੈ।
ਮੈਮ, ਜੋ ਤਿਉਹਾਰ ਹੈ, ਕਿਤੇ ਨਾ ਕਿਤੇ ਅੱਜ ਦੇ ਨਵੇਂ ਬੱਚੇ ਨੇ ਉਸਨੂੰ ਭੁੱਲਦੇ ਜਾ ਰਹੇ ਨੇ, ਅਜਿਹੇ ਉਪਰਾਲੇ ਕਰਨ ਦੇ ਨਾਲ ਕਿੰਨਾ ਕੁ ਬਲ ਮਿਲੇਗਾ?
ਇਹ ਇੱਕ ਬਹੁਤ ਅ, ਵੱਡਾ ਉਪਰਾਲਾ ਹੈਗਾ ਕਿ ਜੋ ਸਾਡੇ ਅੱਜ ਦੇ ਬੱਚੇ ਨੇਗੇ, ਜੋ ਨਵੀਂ ਪੀੜ੍ਹੀ ਹੈਗੀ, ਉਹ ਅ, ਇਹ ਜਿਹੜੇ ਪੰਜਾਬੀ ਸਾਡੀਆਂ ਪੁਰਾਣੀਆਂ ਰਵਾਇਤਾਂ ਨੇ, ਉਹਨਾਂ ਨੂੰ ਭੁੱਲਦੀ ਜਾ ਰਹੀ ਹੈਗੀ। ਇਹ ਸਾਡੀਆਂ ਸਾਰੀਆਂ ਭੈਣਾਂ ਵੱਲੋਂ ਇੱਕ ਉਪਰਾਲਾ ਹੈਗਾ ਕਿ ਬੱਚਿਆਂ ਨੂੰ, ਜਿਹੜੇ ਅੱਜ ਦੀ ਨਵੀਂ ਪੀੜ੍ਹੀ ਹੈਗੀ, ਉਹਨਾਂ ਨੂੰ ਜੋ ਸਾਡੇ ਟ੍ਰੈਡੀਸ਼ਨਲ, ਜਿਵੇਂ ਕਿ ਮੈਂਨੇ ਘੱਗਰਾ ਵੀਰ ਕੀਤਾ ਹੋਇਆ ਹੈਗਾ ਤੇ ਫੁਲਕਾਰੀਆਂ ਜਾਂ ਜੋ ਦੁਪੱਟੇ ਸਿਰ ਤੇ ਕਿਵੇਂ ਰੱਖਣੇ ਨੇਗੇ, ਜੋ ਸਾਡਾ ਹਾਰ ਸ਼ਿੰਗਾਰ ਹੈਗਾ, ਉਸ ਦੇ ਬਾਰੇ ਜੇਕਰ ਅਸੀਂ ਨਹੀਂ ਇਹਨਾਂ ਚੀਜ਼ਾਂ ਨੂੰ ਸੰਭਾਲਾਂਗੇ ਤਾਂ ਸਾਡੀ ਨਵੀਂ ਪੀੜ੍ਹੀ ਨੂੰ ਇਸ ਦਾ ਪਤਾ ਨਹੀਂ ਲੱਗੇਗਾ। ਪੁਰਾਣੇ ਸਮਿਆਂ ਦੇ ਵਿੱਚ ਜੋ ਜਿਹੜੀਆਂ ਸਾਡੀਆਂ ਮਾਵਾਂ, ਜੋ ਭੈਣਾਂ ਜਾਂ ਜੋ ਸਾਡੇ ਲੇਡੀਜ਼ ਔਰਤਾਂ ਹੁੰਦੀਆਂ ਸੀਗੀਆਂ, ਜੋ ਵੀਰ ਕਰਦੀਆਂ ਸੀ, ਜੋ ਪਹਿਨਦੀਆਂ ਸੀਗੀਆਂ, ਅਸੀਂ ਉਸੇ ਪਹਿਰਾਵੇ ਨੂੰ ਅ, ਅੱਗੇ ਲੈ ਕੇ ਜਾ ਰਹੇ ਹਾਂਗੇ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੇ ਜੋ ਪੰਜਾ- ਪੰਜਾਬੀ ਪਹਿਰਾਵਾ ਉਹ ਕਿੰਨਾ ਰਿਚ ਹੈ।
ਪਹਿਲੇ ਦੇ ਜ਼ਮਾਨੇ ਵਿੱਚ ਜੋ ਪਹਿ ਵਿਆਹੀਆਂ ਹੋਈਆਂ ਮਹਿਲਾਵਾਂ ਸੀਗੀਆਂ, ਉਹ ਆਪਣੇ ਪੇਕੇ ਜਾਂਦੀਆਂ ਸੀਗੀਆਂ ਤੇ ਉਹਨਾਂ ਦੇ ਪੇਕੇ ਸੰਧਾਰਾ ਲੈ ਕੇ ਆਉਂਦੇ ਸੀ, ਪੀਂਘਾਂ ਵੀ ਝੂਟੀਆਂ ਜਾਂਦੀਆਂ ਸੀ।
ਬਿਲਕੁਲ।
ਪੁਰਾਣੇ ਸਮਿਆਂ ਦੇ ਵਿੱਚ ਜੋ ਅਹ, ਜਦੋਂ ਤੀਆਂ ਦਾ ਤਿਉਹਾਰ ਜਾਂ ਸਾਵਣ ਦਾ ਮਹੀਨਾ ਆ ਜਾਂਦਾ ਸੀਗਾ, ਤਾਂ ਸਾਰਿਆਂ ਤੋਂ ਵੱਡੀ ਗੱਲ ਹੁੰਦੀ ਸੀ ਕਿ ਭੈਣਾਂ ਨੂੰ ਚਾਅ ਚੜ੍ਹ ਜਾਂਦੇ ਸੀ ਕਿ ਮੇਰਾ ਵੀਰ ਸੰਧਾਰਾ ਲੈ ਕੇ ਆਏਗਾ। ਤੇ ਜਿਹੜੀਆਂ ਅਹ, ਵਿਆਹੀਆਂ ਹੋਈਆਂ ਕੁੜੀਆਂ ਹੁੰਦੀਆਂ ਸੀਗੀਆਂ, ਜੇਕਰ ਉਹ ਆਪਣੇ ਸਹੁਰੇ ਘਰ ਹੁੰਦੀਆਂ ਸੀ ਤਾਂ ਭਰਾਵਾਂ ਵੱਲੋਂ ਉਹਨਾਂ ਨੂੰ ਸੰਧਾਰਾ ਦਿੱਤਾ ਜਾਂਦਾ ਸੀ, ਅਤੇ ਜੇਕਰ ਉਹਨਾਂ ਦਾ ਮਨ ਕਰਦਾ ਸੀ ਤਾਂ ਆਪਣੇ ਪੇਕੇ ਘਰ ਜਾ ਕੇ ਜਿਹੜਾ ਆਪਣਾ ਅਹ, ਸਹੇਲੀਆਂ ਹੁੰਦੀਆਂ ਸੀ ਉਹਨਾਂ ਦੀਆਂ, ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਜੋ ਪੀਂਘਾਂ ਝੂਟਦੀਆਂ ਸੀਗੀਆਂ ਤੇ ਤੀਆਂ ਦਾ ਆਨੰਦ ਮਾਣਦੀਆਂ ਸੀ।
ਮੈਂ ਐਡਵੋਕੇਟ ਜੂਹੀ ਕੌਸ਼ਲ, ਵਾਈਸ ਪ੍ਰੈਜ਼ੀਡੈਂਟ ਡੀਬੀਏ ਸੰਗਰੂਰ। ਸਾਡਾ ਲਾਸਟ ਟਾਈਮ ਜਿਹੜਾ ਹੈਗਾ ਤੀਜ ਦਾ ਫੰਕਸ਼ਨ ਫਸਟ ਟਾਈਮ ਹੋਇਆ ਸੀ ਤੇ ਕੁੜੀਆਂ ਨੇ ਬਹੁਤ ਇੰਜੋਏ ਕੀਤਾ ਸੀਗਾ, ਤੇ ਅੱਜ ਵੀ ਸਾਰਿਆਂ ਦੇ ਮੱਦੇਨਜ਼ਰ ਰੱਖਦੇ, ਸਾਰਿਆਂ ਦੀ ਡਿਮਾਂਡ, ਅਸੀਂ ਰੁਝੇਵਿਆਂ ਦੇ ਵਿੱਚ ਰਹਿੰਦੇ ਹਾਂ, ਕੋਰਟ ਦੇ ਵਿੱਚ ਹਮੇਸ਼ਾ ਬਲੈਕ ਐਂਡ ਵਾਈਟ ਯੂਨੀਫਾਰਮ 'ਚ ਹੀ ਹੁੰਦੇ ਹਾਂ, ਤਾਂ ਇੱਕ ਚੇਂਜ ਹਮੇਸ਼ਾ ਹੀ ਜ਼ਰੂਰੀ ਹੈ। ਤਾਂ ਸਾਡੀ ਲਾਈਫ ਲਈ ਵੀ ਇੰਜੋਇਮੈਂਟ ਸਾਡੀ ਲਾਈਫ ਲਈ ਵੀ ਬਣੀ ਹੈ। ਇਸ ਲਈ ਜਿਹੜਾ ਇਹ ਸਾਉਣ ਦੇ ਮਹੀਨੇ ਸਾਰੇ ਕਿਤੇ ਹੀ ਜਿਹੜੀਆਂ ਹੈਗੀਆਂ ਅ, ਤਰਿੰਜਣਾਂ ਲੱਗਦੀਆਂ ਨੇ, ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸਾਰੀਆਂ ਜਿਹੜੀਆਂ ਔਰਤਾਂ, ਲੇਡੀਜ਼, ਕੁੜੀਆਂ ਸਾਰੀਆਂ ਇਕੱਠੀਆਂ ਹੁੰਦੀਆਂ ਨੇ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਸਹੁਰਿਆਂ ਤੋਂ ਕੁੜੀਆਂ ਆ ਕੇ ਸਪੈਸ਼ਲੀ ਤੀਆਂ ਦਾ ਤਿਉਹਾਰ ਜਿਹੜਾ ਹੈ ਲੱਗਦਾ ਸੀ, ਰੋਜ਼ ਤਿਆਰ ਹੁੰਦੀਆਂ ਸੀ। ਘੱਟੋ ਘੱਟ ਪੰਦਰਾਂ ਦਿਨ ਜਾਂ ਮਹੀਨਾ ਇਹ ਤੀਜ ਦਾ ਸੈਲੀਬ੍ਰੇਸ਼ਨ ਜਿਹੜਾ ਹੈਗਾ ਉਹ ਚੱਲਦਾ ਸੀਗਾ। ਇਸੇ ਤਰ੍ਹਾਂ ਅਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਸ- ਇਹ, ਇੱਕ ਦਿਨ ਕੱਢਿਆ ਹੈ ਕਿ ਸਾ- ਅਸੀਂ ਪਰਾਂਦਾ ਕੰਪਲਸਰੀ ਕੀਤਾ, ਟਿੱਕਾ ਕੰਪਲਸਰੀ ਕੀਤਾ, ਮਹਿੰਦੀ ਆਲਮੋਸਟ ਸਾਰਿਆਂ ਦੇ ਲੱਗੀ ਹੋਈ ਹੈ, ਕਿ ਵੱਧ ਤੋਂ ਵੱਧ ਜਿਹੜਾ ਹੈਗਾ ਪੰਜਾਬੀ ਕਲਚਰ ਨਾਲ ਅਸੀਂ ਅ, ਜੋ ਨਵੇਂ ਬੱਚੇ ਹਨ ਜਾਂ ਵਿਰ- ਆਪਣੇ ਸਮਾਜ ਦੇ ਵਿੱਚ ਇੱਕ ਸੇਧ ਜਾਵੇ ਕਿ ਹਾਂ ਵਿਰਾਸਤ।